ਮੇਰੀ ਸਾਰੀ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ, ਸਾਡਾ ਸਾਥ ਦਿਓ। ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਤੋਂ ਵੇਖ ਨਹੀਂ ਹੁੰਦਾ।
ਬਸ ਇੱਕ ਵਾਰੀ ਬੇਨਤੀ ਜੇ ਵੀ ਸਾਧ ਸੰਗਤ ਕਿਤੇ ਇਹ ਗੱਲ ਨਾ ਕਿਤੇ ਭੈਣ ਸ਼ਵੇਤਾ ਸ਼ਰਮਾ ਦੇ ਜਾਂ ਇਹਨਾਂ ਦੇ ਪਰਿਵਾਰ ਦੇ ਮੂੰਹੋਂ ਨਿਕਲੇ ਕਿ balwinder pakhoke ਜਿਨ੍ਹਾਂ ਨਾਲ ਜੁੜਿਆ ਨਾ ਉਹ ਸਿਰਫ ਖਾੜਕੂ ਪਰਿਵਾਰਾਂ ਦੀ ਜਾਂ ਗੁਰਸਿੱਖ ਪਰਿਵਾਰਾਂ ਦੀ ਮਦਦ ਹੀ ਕਰਦੇ ਆ। ਕਈ ਵਾਰੀ ਤੇ ਮੈਂ ਸਮਝਦਾ ਵੀ ਕੋਈ ਰੱਬ ਦੇ ਨਾਲ ਆ ਡਾਕਟਰ ਹੀ ਇਹ ਕਰ ਲਵੇ। ਕਿੰਨਾ ਕੁ ਖਰਚਾ ਦੱਸਦੇ ਆ ਡਾਕਟਰ ਸਾਹਿਬ ਇਹਦੇ ਆਪਰੇਸ਼ਨ ਦਾ?
ਜੀ ਅਸੀਂ ਅਜੇ ਡਾਕਟਰਾਂ ਨੂੰ, ਉਹਨਾਂ ਨੇ ਸਿਰਫ ਸਾਨੂੰ ਲੱਤ ਕੱਟਣ ਦਾ ਹੀ ਪ ਕਿਹਾ ਵੀ ਇਹ ਲੱਤ ਕੱਟਣੀ ਪਏਗੀ।
ਸੇਵਾ ਦੇ ਵਿੱਚੋਂ ਇਹ ਦਸ ਹਜ਼ਾਰ ਰੁਪਈਏ ਦੀ ਛੋਟੀ ਜਿਹੀ ਭੇਟਾ ਅਸੀਂ ਤੁਹਾਨੂੰ ਦੇ ਰਹੇ ਹਾਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਆ ਜੀ ਬਹੁਤ ਹੀ ਸਤਿਕਾਰਯੋਗ ਭੈਣ ਜੀ ਸ਼ਵੇਤਾ ਸ਼ਰਮਾ ਜੀ। ਇਹ ਆਪਣੇ ਭਾਣਜੇ ਨੂੰ ਨਾਲ ਲੈ ਕੇ ਅੱਜ ਸਾਡੇ ਕੋਲ ਪਹੁੰਚੇ ਆ। ਭਾਣਜੇ ਦਾ ਨਾਮ ਹੈ ਕਰਨ ਸ਼ਰਮਾ, ਸਨ ਆਫ ਸੁਖਵਿੰਦਰ ਸ਼ਰਮਾ, ਉਮਰ ਇਹਦੀ ਪੱਚੀ ਸਾਲ ਆ। ਅਰੋੜਾ ਕਲੋਨੀ, ਨਾਰੰਗ ਸ਼ਾਹਪੁਰ ਆਬਾਦੀ, ਫਗਵਾੜਾ ਦੇ ਇਹ ਰਹਿਣ ਵਾਲੇ ਆ। ਔਰ ਮੁਸ਼ਕਲ ਇਹ ਆ ਕਿ ਇਹਨਾਂ ਦਾ ਜਿਹੜਾ ਭਾਣਜਾ ਅੱਜ ਸਾਡੇ ਕੋਲ ਹੀ ਇੱਥੇ ਪਹੁੰਚਿਆ, ਉਹਦੇ ਪੈਰ ਦੇ ਉੱਤੇ ਬਹੁਤ ਮਤਲਬ ਹਾਲਾਤ ਤੁਸੀਂ ਵੇਖੋਗੇ ਕੈਮਰੇ ਦੀ ਅੱਖ ਦੇ ਨਾਲ ਕਿ ਬਹੁਤ ਬੁਰਾ ਹਾਲਾਤ ਬਣੇ ਪਏ ਆ। ਡਾਕਟਰਸ ਦੇ ਕਹਿਣ ਮੁਤਾਬਕ ਕੈਂਸਰ ਆ ਤੇ ਸ਼ਾਇਦ ਪੈਰ ਕੱਟਣਾ ਪੈ ਸਕਦਾ। ਆਮਦਨ ਘਰ ਦੇ ਵਿੱਚ ਬੜੀ ਸਧਾਰਨ ਜਿਹੀ ਆ ਤੇ ਅੱਜ ਕਈ ਜਿਹੜੇ ਭੈਣ ਭਰਾ ਵੇਖ ਕੇ ਹੈਰਾਨ ਵੀ ਹੋਏ ਹੋਣਗੇ ਕਿ ਅਕਸਰ ਵੀ ਸਾਡੇ ਕੋਲ ਸ਼ਹੀਦ ਪਰਿਵਾਰ ਜਾਂ ਹੋਰ ਗੁਰਸਿੱਖ ਪਰਿਵਾਰਾਂ ਦੀ ਗੱਲ ਤੇ ਅਸੀਂ ਪਹਿਲ ਦੇ ਆਧਾਰ ਤੇ ਕਰਦੇ ਹੀ ਹਾਂ, ਪਰ ਸਾਨੂੰ ਤੇ ਗੁਰੂ ਸਾਹਿਬ ਨੇ ਫਰਕ ਕਰਨਾ ਸਿਖਾਇਆ ਨਹੀਂ ਨਾ। ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਬੇਸ਼ੱਕ ਇਹ ਹਿੰਦੂ ਪਰਿਵਾਰ ਆ, ਪਰ ਮੈਂ ਇਹਨਾਂ ਦੇ ਪਿਤਾ ਜੀ ਦੀ ਤਸਵੀਰ ਵੇਖੀ ਆ, ਪੂਰੇ ਗੁਰਸਿੱਖ ਨੇ, ਲੰਮਾ ਦਾੜਾ, ਸਿਰ ਤੇ ਕੇਸ, ਤੇ ਬੜੇ ਇਸ ਤਰ੍ਹਾਂ ਦੇ ਪਰਿਵਾਰ ਨੇ ਜਿਹੜੇ ਹਿੰਦੂ ਪਰਿਵਾਰ ਨਾਲ ਸੰਬੰਧਿਤ ਹੁੰਦਿਆਂ ਹੋਇਆਂ ਉਹਨਾਂ ਨੇ ਸਾਡੇ ਇਸ ਸੰਘਰਸ਼ ਦੇ ਵਿੱਚ ਸ਼ਹਾਦਤਾਂ ਵੀ ਪਾਈਆਂ ਨੇ। ਤੇ ਬਾਕੀ ਚਲੋ ਜਦੋਂ ਸਾਨੂੰ ਸਾਡੇ ਗੁਰੂ ਸਾਹਿਬ ਨੇ ਫਰਕ ਨਹੀਂ ਸਿਖਾਇਆ ਤੇ ਕੋਈ ਵੀ ਪਰਿਵਾਰ ਜਦੋਂ ਆਸ ਉਮੀਦ ਦੇ ਨਾਲ ਸਾਡੇ ਤੱਕ ਪਹੁੰਚ ਕਰਦਾ ਹੈ ਕਿ ਅਸੀਂ ਮੁਸ਼ਕਲ ਦੇ ਵਿੱਚ ਹਾਂ ਤੇ ਸਾਡੀ ਮਦਦ ਕਰੋ ਜਾਂ ਸੰਗਤ ਕੋਲੋਂ ਕਰਵਾ ਦਿਓ, ਤੇ ਅਸੀਂ ਉਹਨਾਂ ਨੂੰ ਕਦੀ ਨਾ ਨਹੀਂ ਕਰਦੇ। ਭਾਈ ਕਨ੍ਹਈਆ ਜੀ ਦੀਆਂ ਸਾਖੀਆਂ ਸੁਣਨੀਆਂ ਹੀ ਸੌਖੀਆਂ ਨਹੀਂ, ਉਹਨਾਂ ਦੇ ਅਸੂਲਾਂ ਤੇ ਚੱਲਣਾ ਬੜਾ ਔਖਾ ਆ। ਤੇ ਸਤਿਗੁਰੂ ਕਿਰਪਾ ਕਰਕੇ ਆਪ ਹੀ ਸੇਵਾ ਲੈਂਦੇ ਨੇ ਤੇ ਆਪ ਹੀ ਮਨ 'ਚ ਵਸ ਕੇ ਸਾਰੇ ਕੰਮ ਕਰਾਉਂਦੇ ਆ। ਤੇ ਅੱਜ ਬੀਬੀ ਸ਼ਵੇਤਾ ਸ਼ਰਮਾ ਜੀ ਸਾਡੇ ਕੋਲ ਨੇ, ਇਹਨਾਂ ਨਾਲ ਪੁ- ਪੁੱਛਦੇ ਹਾਂ ਵੀ ਕੀ ਇਹਨਾਂ ਦੀ ਮੁਸ਼ਕਲ ਹੈ ਤੇ ਕੀ ਹਾਲਾਤ ਨੇ। ਅ, ਬੀਬੀ ਜੀ, ਅ, ਤੁਹਾਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਦੱਸੋ ਵੀ ਕੀ ਪ੍ਰੋਬਲਮ ਕੀ ਹੋਈ ਆ? ਅਸੀਂ ਤੁਹਾਡੇ ਭਾਣਜੇ ਦੇ ਪੈਰ ਦੇ ਹਾਲਾਤ ਵੇਖੇ ਆ ਵੀ ਬਹੁਤ ਮਤਲਬ ਮੁਸ਼ਕਲ ਦੇ ਵਿੱਚ ਆ।
ਜੀ, ਉਹਦੇ ਪੈਰ 'ਚ ਕੈਂਸਰ ਹੈ। ਪਹਿਲਾਂ ਸੋਜ ਸੀਗੀ, ਡਾਕਟਰ ਕਹਿੰਦੇ ਸੋਜ ਹੈ।
ਓਕੇ।
ਅਸੀਂ ਟੈਸਟ ਵਗੈਰਾ ਕਰਵਾਏ, ਸਾਰੀ ਰਿਪੋਰਟਸ ਕੋਲ ਨੇ।
ਓਕੇ।
ਉਹ ਕਹਿੰਦੇ ਵੀ ਇਹ ਸੋਜ ਹੈ, ਨੋਰਮਲ ਹੈ। ਉਹਨਾਂ ਨੇ ਆਪਦੇ ਡਾਕਟਰ ਨੇ ਸ਼ੂਜ਼ ਦੇ ਦਿੱਤੇ ਵੀ ਤੁਸੀਂ ਇਹ ਪਾਓ, ਇਹਦੇ ਨਾਲ ਠੀਕ ਹੋ ਜਾਣਗੇ।
ਓਕੇ।
ਉਹ ਪਾਣ ਕਰਕੇ ਅਤੇ ਉਹ ਨਾ ਇੱਕ ਕੈਂਸਰ ਦਾ ਰੂਪ ਉਹਨਾਂ ਨੇ ਲੈ ਲਿਆ।
ਓਕੇ।
ਉਹ ਪੈਰ ਦੀ ਤਲੀ 'ਚ ਅਤੇ ਲੱਤ ਤੱਕ ਆ ਗਿਆ।
ਓਕੇ।
ਫਿਰ ਡਾਕਟਰਾਂ ਨੇ ਕੈਂਸਰ ਦੇ ਟੈਸਟ ਕਰ ਲਿਖਵਾਏ, ਉਹ ਕੀਤੇ, ਅਸੀਂ ਕਰਵਾਏ ਹੈ।
ਹੂੰ।
ਉਹਨਾਂ ਨੇ ਕਹਿ ਤਾ ਜੀ ਇਹ ਕੈਂਸਰ ਹੈ ਅਤੇ ਵੀ ਇਹ ਹੁਣ ਕੈਂਸਰ ਦਾ ਰੂਪ ਲੈ ਚੁੱਕਿਆ ਅਤੇ ਇਹਨੇ ਨਾੜਾਂ ਨੂੰ ਪਕੜ ਕਰ ਲਈ ਹੈ, ਜਿਹਦੇ ਕਰਕੇ ਵੀ ਹੁਣ ਇਹ ਲੱਤ ਕੱਟਣੀ ਪਏਗੀ।
ਹੂੰ। ਓਕੇ।
ਅਸੀਂ ਮਤਲਬ ਸਹੀ ਰੋਟੀ ਦੇ ਸਕਦੇ ਹਾਂ। ਇਹਦੀ ਮੰਮੀ ਹੈ, ਭੈਣ ਮੇਰੀ, ਉਹ ਜਲੀ ਹੋਈ ਹੈ।
ਅੱਛਾ, ਉਹ ਕਿੱਦਾਂ ਕਿੱਦਾਂ ਉਹ ਸੜ ਗਏ ਉਹ?
ਸਾਡੀ ਉਹਦੇ ਘਰ ਵਾਲੇ ਨੇ ਉਹਨੂੰ ਸਾੜਤਾ ਸੀਗਾ।
ਓਕੇ।
ਦਾਜ 'ਤੇ ਕਰਕੇ। ਦਾਜ ਮੰਗਦੇ ਸੀ, ਨਹੀਂ ਸੀ ਦੇ ਸਕਦੇ।
ਓਕੇ।
ਦੋਨਾਂ ਭੈਣਾਂ ਦਾ ਸਾਡਾ ਵਿਆਹ ਇਕੱਠਿਆਂ ਦਾ ਹੋਇਆ ਸੀਗਾ ਅਤੇ ਇੱਕੋ ਘਰ 'ਚ।
ਓਕੇ, ਇੱਕੋ ਘਰ 'ਚ ਹੀ? ਅੱਛਾ।
ਅਤੇ ਉਹ ਦਾਜ ਮੰਗਦੇ ਸੀਗੇ ਅਤੇ ਮੇਰੇ ਘਰ ਦੇ ਸਾਡੇ ਨਹੀਂ ਸੀ ਦੇ ਸਕਦੇ।
ਹੂੰ। ਓਕੇ।
ਅਤੇ ਉਹਦੇ ਕਰਕੇ ਬਸ ਉਹ ਦਾਜ ਦੇ ਵਿੱਚ ਹੀ ਉਹਨਾਂ ਨੇ, ਘਰ ਵਾਲੇ ਨੇ ਉਹਦੇ ਨੇ ਸਾੜਤਾ। ਉਹ ਪਚਾਨਵੇਂ ਪਰਸੈਂਟ ਸੜੀ ਹੋਈ ਹੈ।
ਓਕੇ, ਇੰਨੀ ਬਰਨ ਦੇ ਵਿੱਚ ਵੀ ਉਹ ਸਰਵਾਈਵ ਕਰ ਰਹੇ ਆ, ਮੈਂ ਸਮਝਦਾ ਵੀ ਇਹ ਵੀ ਇੱਕ ਚੰਗੀ ਕਿਸਮਤ ਦੀ ਗੱਲ ਹੀ ਆ।
ਹਾਂਜੀ, ਬਸ ਮਹਾਰਾਜ ਦੀ ਕਿਰਪਾ ਹੈ, ਦਾਲ ਫੁਲਕਾ ਤੁਰਿਆ ਹੈ। ਹੁਣ ਸਾਡੀ ਇਹ ਹੈ ਵੀ ਅਸੀਂ ਰੋਟੀ ਕਮਾ ਕੇ ਖਾ ਸਕਦੇ ਹਾਂ, ਪਰ ਸਾਡੇ ਕੋਲ ਇਲਾਜ ਜੋਗਾ ਕੁਛ ਨਹੀਂ ਹੈਗਾ। ਅਸੀਂ ਦਵਾਈ ਬੂਟੀ ਅਸੀਂ ਸ਼ੁਰੂ ਨਹੀਂ ਕੀਤੀ।
ਕੀ ਆਮਦਨ ਦਾ ਸਾਧਨ ਕੀ ਹੈ ਤੁਹਾਡਾ ਜੀ?
ਜੀ, ਮੈਂ ਕੰਮ ਕਰਦੀ ਹਾਂ ਪਾਰਲਰ ਦੇ ਬੁਟੀਕ 'ਤੇ।
ਅੱਛਾ, ਬੁਟੀਕ ਆ ਤੁਹਾਡੀ ਕੋਈ? ਠੀਕ ਹੈ।
ਹਾਂਜੀ, ਉਹਨਾਂ 'ਤੇ ਮੈਂ ਇੱਥੇ ਕੰਮ ਸਟਿਚਿੰਗ ਕਰਦੀ ਹਾਂ, ਨਾਲ ਪਾਰਲਰ ਦਾ ਕੰਮ ਕਰਦੀ ਹਾਂ।
ਓਕੇ।
ਹਾਂਜੀ, ਉਹ ਮੈਨੂੰ ਨੌ ਹਜ਼ਾਰ ਰੁਪਈਆ ਮਹੀਨਾ ਦਿੰਦੇ ਨੇ।
ਓਕੇ, ਉਹਦੇ ਨਾਲ ਤੇ ਫਿਰ ਰੋਟੀ ਲੰਗਰ ਪਾਣੀ ਦਾ ਹੀ ਮਸਾਂ ਚੱਲਦਾ।
ਹਾਂਜੀ। ਹਾਂਜੀ, ਉਹਦੇ ਨਾਲ ਬਸ।
ਤੁਹਾਡੇ ਆਪਣੇ ਬੱਚੇ ਕਿੰਨੇ ਆ?
ਮੇਰਾ ਇੱਕ ਬੇਟਾ ਹੈ ਜੀ।
ਅੱਛਾ, ਬੇਟਾ ਤੁਹਾਡਾ।
ਹਾਂਜੀ, ਉਹ ਪੜ੍ਹਦਾ ਹੈ।
ਤੁਸੀਂ ਵੀ ਸਿੰਗਲ ਮੋਮ ਹੋ?
ਹਾਂਜੀ, ਮੈਂ ਵੀ ਸਿੰਗਲ।
ਤੁਹਾਡੇ ਹਸਬੈਂਡ ਦਾ ਕੀ?
ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਕੂਲਰ ਤੋਂ ਕਰੰਟ ਲੱਗਣ ਕਾਰਨ।
ਓਹੋ, ਬੜੀ ਮੁਸ਼ਕਲ ਜ਼ਿੰਦਗੀ ਚੱਲ ਰਹੀ ਆ। ਕੋਈ ਹੋਰ ਮਤਲਬ ਘਰ ਪਰਿਵਾਰ ਦੇ ਵਿੱਚ ਕੋਈ ਪੇਕਿਆਂ ਵਾਲੇ ਪਾਸਿਓਂ ਕੋਈ ਮਦਦ?
ਪੇਕੇ ਅਸੀਂ ਹੁਣ ਸਾਰੇ ਮਤਲਬ ਅਸੀਂ ਇਕੱਠੇ ਹੀ ਹਾਂ। ਪੇਕੇ ਡੈਡੀ ਸੀਗੇ, ਡੈਡੀ ਪੰਜਾਬ ਪੁਲਿਸ 'ਚ ਥਾਣੇਦਾਰ ਸੀਗੇ।
ਅੱਛਾ। ਓਕੇ।
ਉਹਨਾਂ ਨੂੰ ਵੀ ਕੈਂਸਰ ਹੋ ਗਿਆ ਪਿਛਲੇ ਪੱਚੀ ਦਸੰਬਰ ਨੂੰ, ਉਹ ਵੀ ਐਕਸਪਾਇਰ ਹੋ ਗਏ।
ਓਕੇ।
ਹੁਣ ਉਹਨਾਂ ਦੀ ਪੈਨਸ਼ਨ ਹੈ, ਮੰਮੀ ਨੂੰ ਪੈਰਾਲਾਈਜ਼ ਹੈ, ਮੰਮੀ ਬੈੱਡ 'ਤੇ ਹੈ।
ਮਾਤਾ ਵੀ ਨਹੀਂ ਠੀਕ।
ਸਿਸਟਰ ਹੈ, ਉਹਨੂੰ ਉਹਦੀ ਦੇਖ ਰੇਖ ਕਰਦੀ ਹੈ। ਇਹ ਬੱਚਾ ਅਤੇ ਮੇਰਾ ਬੱਚਾ, ਇਹ ਹੁਣ ਮੈਂ ਦੇਖਦੀ ਹਾਂ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਤੁਸੀਂ ਸਾਡੇ ਕੋਲ ਪਹੁੰਚੇ ਹੋ।
ਬਹੁਤ ਅੱਛਾ ਇਹ ਬੱਚਾ ਟੇਲਰ ਹੈ, ਕੁੜਤੇ ਪਜਾਮੇ ਸੀਂਦਾ, ਪਹਿਲਾਂ ਕੰਮ ਕਰਦਾ ਸੀ।
ਓਕੇ
ਮਿਹਨਤ ਵੱਲੋਂ ਨਹੀਂ ਪਿੱਛੇ ਅਸੀਂ ਹਟੇ, ਅੱਜ ਤੱਕ ਵੀ ਨਹੀਂ ਹਟੇ।
ਓਕੇ,
ਪਰ ਹੁਣ ਸਾਡੇ ਕੋਲੋਂ ਅਸੀਂ ਇਲਾਜ ਨਹੀਂ ਬਸ ਕਰਵਾ ਪਾ ਰਹੇ ਬਸ।
ਕੋਈ ਗੱਲ ਨਹੀਂ ਜੀ, ਸਤਿਗੁਰੂ ਕਿਰਪਾ ਕਰਨਗੇ। ਅੱਜ ਤੁਸੀਂ ਸਾਡੇ ਕੋਲ ਪਹੁੰਚੇ ਹੋ ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੀ ਮੁਸ਼ਕਲ ਜਿਹੜੀ ਆ ਤਮਾਮ ਦੁਨੀਆ ਦੀ ਸੰਗਤ ਦੇ ਸਾਹਮਣੇ ਅਸੀਂ ਰੱਖ ਰਹੇ ਹਾਂ ਤੇ ਜ਼ਰੂਰ ਸਤਿਗੁਰੂ ਕਿਰਪਾ ਕਰਨਗੇ। ਕਦੀ ਕਈ ਵਾਰੀ ਤੇ ਮੈਂ ਸਮਝਦਾ ਵੀ ਕੋਈ ਰੱਬ ਦੇ ਨਾਲ ਆ ਡਾਕਟਰ ਹੀ ਇਹ ਕਰ ਲਵੇ। ਕਿੰਨਾ ਕੁ ਖਰਚਾ ਦੱਸਦੇ ਆ ਡਾਕਟਰ ਸਾਹਿਬ ਇਹਦੇ ਆਪਰੇਸ਼ਨ ਦਾ?
ਜੀ ਅਸੀਂ ਅਜੇ ਡਾਕਟਰਾਂ ਨੂੰ, ਉਹਨਾਂ ਨੇ ਸਿਰਫ ਸਾਨੂੰ ਲੱਤ ਕੱਟਣ ਦਾ ਹੀ ਪ ਕਿਹਾ ਵੀ ਇਹ ਲੱਤ ਕੱਟਣੀ ਪਏਗੀ।
ਓਹੋ,
ਬਠਿੰਡੇ ਐਸ ਜੀ ਐਲ ਹੋਸਪਿਟਲ 'ਚੋਂ ਅਤੇ ਫਰੀਦਕੋਟ ਮੈਡੀਕਲ ਹੋਸਪਿਟਲ 'ਚ।
ਓਕੇ,
ਉਹ ਡਾਕਟਰਾਂ ਨੇ ਕਿਹਾ, ਕਹਿੰਦੇ ਵੀ ਜੇ ਅਸੀਂ ਲੱਤ ਕੱਟ ਦਿੰਦੇ ਹਾਂ ਅਤੇ ਇਹਨੂੰ ਰੱਖਣਾ ਪਵੇਗਾ ਵੀ ਅਸੀਂ ਸਾਡਾ ਪੰਜ ਤੋਂ ਛੇ ਲੱਖ ਰੁਪਈਆ ਵੀ ਇਹ ਖਰਚਾ ਆਵੇਗਾ।
ਹੂੰ, ਓਹੋ,
ਜੇ ਤੁਸੀਂ ਦਵਾਈ ਦਵਾ ਲਓ ਤਾਂ ਵੀ ਅਸੀਂ ਉਹਦਾ ਕੋਈ ਗਰੰਟੀ ਨਹੀਂ ਹੈਗੀ ਵੀ ਇਹ ਫਿਰ ਪੂਰੀ ਬਾਡੀ 'ਚ ਫੈਲ ਜਾਏਗਾ। ਸਾਨੂੰ ਕੁਛ ਅਜੇ ਸਮਝ ਹੀ ਨਹੀਂ ਹੈ, ਕੋਈ ਸਾਡੇ ਪੱਲੇ ਕੁਛ ਨਹੀਂ ਹੈਗਾ।
ਕੋਈ ਗੱਲ ਨਹੀਂ ਜੀ, ਸਤਿਗੁਰੂ ਕਿਰਪਾ ਕਰਨਗੇ। ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਤੁਸੀਂ ਚੱਲ ਕੇ ਆਏ ਹੋ ਤੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਿਓ, ਉੱਥੇ ਜਾ ਕੇ ਸਰੋਵਰ 'ਚ ਇਸ਼ਨਾਨ ਕਰਿਓ। ਬੜੇ ਬੜੇ ਵੱਡੇ ਮਸਲੇ ਉੱਥੇ ਹੱਲ ਹੁੰਦੇ ਵੇਖੇ ਨੇ ਅਸੀਂ, ਪੂਰੀ ਦੁਨੀਆ ਨੇ ਵੇਖੇ ਆ।
ਬਿਲਕੁਲ ਜੀ, ਹਾਂਜੀ।
ਉਹਨਾਂ ਨਾਲੋਂ ਵੱਡਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਉਹਨਾਂ ਨਾਲੋਂ ਵੱਡਾ ਕੋਈ ਵੈਦ ਨਹੀਂ।
ਬਸ ਉਹਨਾਂ ਦੀ ਓਟ ਲੈ ਕੇ ਜੀ ਇੱਥੋਂ ਤੱਕ ਪਹੁੰਚੇ ਆ।
ਹਾਂਜੀ, ਤੇ ਬਹੁਤ ਧੰਨਵਾਦ। ਤੁਹਾਨੂੰ ਸਾਡੇ ਬਾਰੇ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਜੀ ਮੇਰੀ ਇੱਕ ਭੈਣ ਬਣੀ ਹੈ ਪ੍ਰਭਜੋਤ ਕੌਰ।
ਓਕੇ, ਉਹ ਤੁਹਾਡੀ ਭੈਣ ਨਹੀਂ, ਸਾਡੀ ਵੀ ਭੈਣ ਆ।
ਹਾਂਜੀ, ਉਹ ਮੇਰੇ ਬਸ ਜੀ ਉਹਨਾਂ ਨੇ ਸਾਨੂੰ ਮਤਲਬ ਇਹ ਰਾਹ ਪਾਇਆ, ਕਹਿੰਦੇ ਵੀ ਤੁਸੀਂ ਉੱਥੇ ਜਾਓ ਵੀ ਤੁਹਾਡਾ ਹੱਲ ਹੋਵੇਗਾ, ਬੱਚੇ ਦਾ ਇਲਾਜ ਹੋਵੇਗਾ, ਵੀ ਤਾਂ ਤੁਸੀਂ ਖਾਲੀ ਨਹੀਂ ਆਉਂਦੇ।
ਓਕੇ,
ਬਾਕੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਇਹੀ ਕਰਦੇ ਹਾਂ, ਕੁੱਲ ਦੁਨੀਆ ਦਾ ਭਲਾ ਕਰੋ।
ਤੁਸੀਂ ਕਦੀ ਸਾਡੀਆਂ ਵੀਡੀਓਜ਼ ਵੇਖੀਆਂ ਵੈਸੇ?
ਹਾਂਜੀ, ਵੇਖਿਆ ਜੀ।
ਤੁਸੀਂ ਵੇਖਿਆ ਨਹੀਂ ਵੀ ਇਹ ਤੇ ਸਾਰੇ ਖਾੜਕੂ ਪਰਿਵਾਰਾਂ ਦੀ ਮਦਦ ਕਰਦੇ ਆ?
ਬਿਲਕੁਲ।
ਫਿਰ ਵੀ ਤੁਸੀਂ ਉਮੀਦ ਰੱਖਦੇ ਸੀ ਵੀ ਉੱਥੇ ਜਾਵਾਂਗੇ ਤੇ ਸਾਡੀ ਮਦਦ ਹੋ ਸਕਦੀ ਹੈ?
ਅਸੀਂ ਇਹ ਉਮੀਦ ਰੱਖਦੇ ਹਾਂ ਵੀ ਬਸ ਜੇ ਉਹ ਸਾਰੇ ਪਰਿਵਾਰ ਹੈ ਤੇ ਅਸੀਂ ਵੀ ਉਹ ਪਰਿਵਾਰਾਂ 'ਚੋਂ ਆ।
ਵੈਰੀ ਗੁੱਡ,
ਅਸੀਂ ਮਹਾਰਾਜ ਮੂਹਰੇ ਅਸੀਂ ਘਰ ਆਪਦੀ ਸਹਿੰਦਾ ਤਾਂ ਅਸੀਂ ਅਖੰਡ ਪਾਠ ਸਾਹਿਬ ਡੈਡੀ ਵੀ ਕਰਵਾਉਂਦੇ ਰਹੇ ਹੈ, ਅਸੀਂ ਵੀ ਕਰਵਾਇਆ ਹੈ।
ਗੁਰੂ ਦੇ ਲੜ ਲੱਗੇ ਹੀ ਹੋ।
ਬਿਲਕੁਲ, ਅਸੀਂ ਉਹ ਮਹਾਰਾਜ ਨੂੰ ਪਹਿਲਾਂ ਵੀ ਮੰਨਦੇ ਆ, ਅੱਜ ਵੀ ਮੰਨਦੇ ਆ, ਉਹਨਾਂ ਦਾ ਹੀ ਸਹਾਰਾ ਲੈ ਕੇ ਅੱਜ ਅਸੀਂ ਇੱਥੇ ਬੈਠੇ ਹਾਂ।
ਕੋਈ ਗੱਲ ਨਹੀਂ ਜੀ, ਸਤਿਗੁਰੂ ਕਿਰਪਾ ਕਰਨਗੇ। ਜੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਭਰੋਸਾ ਹੈ ਤੇ ਤੁਸੀਂ ਆਸ ਉਮੀਦ ਨਾਲ ਸਾਡੇ ਤੱਕ ਪਹੁੰਚੇ ਹੋ ਤੇ ਅੱਜ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਭੇਟਾ ਦੇ ਕੇ ਜ਼ਰੂਰ ਤੋਰਾਂਗੇ।
ਬਹੁਤ ਭਰੋਸਾ ਹੈ।
ਸਾਧ ਸੰਗਤ ਜੀ, ਭੈਣ ਸ਼ਵੇਤਾ ਸ਼ਰਮਾ ਜੀ ਦਾ ਫੋਨ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸਤੱਤਰ ਛਪੰਜਾ, nine six four six eight zero double seven five six, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਇਸ ਨੰਬਰ ਦੇ ਉੱਤੇ ਗੂਗਲ ਪੇ, ਫੋਨ ਪੇ, ਪੇਟੀਐਮ ਜਿਸ ਤਰ੍ਹਾਂ ਵੀ। ਤੇ ਬਸ ਇੱਕ ਵਾਰੀ ਬੇਨਤੀ ਜੇ ਵੀ ਸਾਧ ਸੰਗਤ ਕਿਤੇ ਇਹ ਗੱਲ ਨਾ ਕਿਤੇ ਭੈਣ ਸ਼ਵੇਤਾ ਸ਼ਰਮਾ ਦੇ ਜਾਂ ਇਹਨਾਂ ਦੇ ਪਰਿਵਾਰ ਦੇ ਮੂੰਹੋਂ ਨਿਕਲੇ ਕਿ ਬਲਵਿੰਦਰ ਪੱਖੋਕੇ ਜਿਨ੍ਹਾਂ ਨਾਲ ਜੁੜਿਆ ਨਾ ਉਹ ਸਿਰਫ ਖਾੜਕੂ ਪਰਿਵਾਰਾਂ ਦੀ ਜਾਂ ਗੁਰਸਿੱਖ ਪਰਿਵਾਰਾਂ ਦੀ ਮਦਦ ਹੀ ਕਰਦੇ ਆ। ਬੇਸ਼ੱਕ ਇਹ ਪਰਿਵਾਰ ਹਿੰਦੂ ਆ, ਪਰ ਇਹ ਗੁਰੂ ਗ੍ਰੰਥ ਸਾਹਿਬ 'ਚ ਆਸਰਾ ਆਸਥਾ ਰੱਖਦੇ ਨੇ। ਇਹ ਸਤਿਗੁਰ 'ਤੇ ਭਰੋਸਾ ਕਰਕੇ ਅੱਜ ਸਾਡੇ ਕੋਲ ਪਹੁੰਚੇ ਨੇ ਤੇ ਜ਼ਰੂਰ ਦਾਸ ਦੀ ਵੀ ਲਾਜ ਪੱਤ ਰੱਖਣੀ ਜੇ। ਤੇ ਦਸ ਦਸ ਵੀਹ ਵੀਹ ਸੌ ਸੌ ਪੰਜਾਹ ਪੰਜਾਹ ਰੁਪਈਏ ਵੀ ਪਾਓਗੇ ਨਾ ਤੁਸੀਂ, ਪੇਟੀਐਮ ਕਰੋਗੇ, ਗੂਗਲ ਪੇ ਕਰੋਗੇ ਤੇ ਲੱਖਾਂ ਰੁਪਈਏ ਇਕੱਠੇ ਹੋ ਜਾਂਦੇ ਆ। ਤੇ ਜ਼ਰੂਰ ਕਰਨੇ ਜੇ। ਫੋਨ ਨੰਬਰ ਇੱਕ ਵਾਰੀ ਫੇਰ ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸਤੱਤਰ ਛਪੰਜਾ, ਸਕਰੀਨ ਦੇ ਥੱਲੇ ਵੀ ਤੁਸੀਂ ਨੰਬਰ ਚੱਲਦਾ ਵੇਖ ਰਹੇ ਹੋ, ਇਹਦੇ ਤੇ ਜ਼ਰੂਰ ਕਰਿਓ ਕਿਉਂਕਿ ਮੁਸ਼ਕਲ ਬੜੀ ਵੱਡੀ ਆ ਤੇ ਆਮਦਨ ਦਾ ਸਾਧਨ ਬਸ ਹੈਂਡ ਟੂ ਮਾਊਥ ਹੈ। ਤੇ ਸਤਿਗੁਰੂ ਕਿਰਪਾ ਕਰਨਗੇ। ਹੋਰ ਕਿਉਂਕਿ ਕੋਈ ਗੱਲ ਕਰਨੀ ਚਾਹੁੰਦੇ ਹੋ ਭੈਣ ਜੀ, ਪੂਰੀ ਦੁਨੀਆ ਦੀ ਸੰਗਤ ਤੁਹਾਨੂੰ ਸੁਣ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੇਰੀ ਸਾਰੀ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ, ਸਾਡਾ ਸਾਥ ਦਿਓ। ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਸਾਡੇ ਤੋਂ ਵੇਖ ਨਹੀਂ ਹੁੰਦਾ। ਅਸੀਂ ਆਪਣੀ ਮਿਹਨਤ ਕਰਕੇ ਤਾਂ ਖਾ ਸਕਦੇ ਹਾਂ, ਪਰ ਸਾਡੇ ਕੋਈ ਇਲਾਜ ਨਹੀਂ ਕਰਵਾ ਸਕਦੇ।
ਬਿਲਕੁਲ ਜੀ, ਤੁਸੀਂ ਹੌਸਲਾ ਰੱਖੋ, ਸਤਿਗੁਰੂ ਕਿਰਪਾ ਕਰਨਗੇ। ਤੇ ਆ ਅੱਜ ਸਾਨੂੰ ਵਿਦੇਸ਼ਾਂ ਦੇ ਵਿੱਚੋਂ ਕੁਝ ਸੰਗਤਾਂ ਸੇਵਾ ਭੇਜ ਦਿੰਦੀਆਂ ਨੇ ਤੇ ਅੱਜ ਉਸ ਸੇਵਾ ਦੇ ਵਿੱਚੋਂ ਇਹ ਦਸ ਹਜ਼ਾਰ ਰੁਪਈਏ ਦੀ ਛੋਟੀ ਜਿਹੀ ਭੇਟਾ ਅਸੀਂ ਤੁਹਾਨੂੰ ਦੇ ਰਹੇ ਹਾਂ ਤੇ ਬਾਕੀ ਸਾਰਾ ਕੁਝ ਤੁਹਾਡਾ ਨੰਬਰ ਬੋਲਤਾ। ਸਾਧ ਸੰਗਤ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੂਗਲ ਪੇ ਤੋਂ ਇਲਾਵਾ ਅਗਰ ਇਹਨਾਂ ਦਾ ਅਕਾਊਂਟ ਨੰਬਰ ਲੈਣਾ ਚਾਹੋ, ਇਹਨਾਂ ਦਾ ਆਧਾਰ ਕਾਰਡ ਲੈਣਾ ਚਾਹੋ, ਲੈ ਕੇ ਡਾਇਰੈਕਟ ਸੇਵਾ ਭੇਜ ਦਿਓ। ਕੋਈ ਓਹਲਾ ਤੇ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਤੇ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਬੜੀ ਮੁਸ਼ਕਲ ਦੇ ਵਿੱਚ ਪਰਿਵਾਰ ਆ, ਬੱਚਾ ਬੜੀ ਤਕਲੀਫ ਦੇ ਵਿੱਚ ਆ, ਮਿਹਨਤੀ ਬੱਚਾ ਹੈ ਵੀ ਉਹ ਥੋੜ੍ਹਾ ਜਿਹਾ ਉਹਦਾ ਮਸਲਾ ਹੱਲ ਹੋ ਜੇ। ਤੇ ਅਰਦਾਸ ਸਾਰੇ ਕਰਿਓ ਵੀ ਇਹ ਲੱਤ ਕੱਟਣੀ ਨਾ ਪਵੇ, ਸਤਿਗੁਰੂ ਕਿਰਪਾ ਕਰਨ ਤੇ ਉਹ ਵੈਸੇ ਠੀਕ ਹੋ ਜਾਏ। ਪਤਾ ਨਹੀਂ ਕੌਣ ਕਿਹਦੀ ਅਰਦਾਸ ਬੇਨਤੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸੁਣ ਲੈਣੀ ਆ। ਬੱਚੇ ਦੇ ਹਾਲਾਤ ਤੁਸੀਂ ਵੇਖ ਕੇ ਖੁਦ ਹੈਰਾਨ ਹੋ ਜਾਓਗੇ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਸਾਡੇ ਨਾਲ ਆ ਜੀ ਕਰਨ ਸ਼ਰਮਾ, ਜਿਨ੍ਹਾਂ ਦੇ ਬਾਰੇ ਹੁਣੇ ਬੀਬੀ ਸ਼ਵੇਤਾ ਸ਼ਰਮਾ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀਗਾ ਤੇ ਕਰਨ ਦੇ ਨਾਲ ਵੀ ਗੱਲ ਕਰਦੇ ਹਾਂ।
ਕਰਨ, ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ ਕੀ ਇਹ ਕੀ ਬਣਿਆ ਕੀ ਆ ਤੁਹਾਡੇ ਨਾਲ, ਕਿੱਦਾਂ ਹਾਦਸਾ ਵਾਪਰਿਆ ਜਾਂ ਇਹ ਕਿੱਦਾਂ ਇਹ ਹਾਲਾਤ ਬਣ ਗਏ?
ਇਹ ਹਾਲਾਤ ਜੀ, ਮੈਂ ਨਾ ਦੋ ਸਾਲ ਪਹਿਲਾਂ ਜਿਵੇਂ ਟੇਲਰ ਦਾ ਕੰਮ ਕਰਦਾ ਸੀਗਾ।
ਟੇਲਰ ਦਾ? ਥੋੜ੍ਹਾ ਉੱਚੀ ਬੋਲਿਓ।
ਟੇਲਰ ਦਾ, ਹਾਂਜੀ। ਹਾਂਜੀ, ਫਿਰ ਨਾ ਮੈਂ ਜਦੋਂ ਘਰ ਆਉਂਦਾ, ਮੇਰੇ ਨਾ ਐਕਸੀਡੈਂਟ ਹੋਇਆ ਸੀ, ਨੀਲ ਗਾਏ ਹੁੰਦੀ ਰੋਜ਼, ਉਹਨੇ ਟੱਕਰ ਮਾਰੀ ਸੀ, ਉਦੋਂ ਮੇਰਾ ਆਹ ਚੀਜ਼ ਟੁੱਟ ਗਈ ਸੀ।
ਆਹੋ, ਲੱਤ ਟੁੱਟ ਗਈ ਪੱਟ ਚ।
ਇੱਥੋਂ, ਹਾਂਜੀ, ਇੱਥੇ ਤੱਕ ਰਾੜ ਪਈ ਹੋਈ ਹੈ, ਇੱਥੋਂ ਆਹ ਸਕਰੂ ਇੱਥੇ ਦੇਖ, ਇੱਥੇ ਦੇਖ ਲਓ, ਸਕਰੂ ਆਹ ਦੀ ਪੂਰੇ ਮਹਿਸੂਸ ਹੁੰਦੇ ਆ ਤੁਹਾਡੇ।
ਅੱਛਾ, ਇਹ ਇਹ ਰਾਡ ਪਈ ਹੋਈ ਆ। ਓਕੇ।
ਅਤੇ ਫਿਰ ਪੈਰ ਦਾ ਪਤਾ ਨਹੀਂ ਕੀ ਗੱਲ ਬਣੀ, ਮਾੜੀ ਜਿਹੀ ਕੋਈ ਆਪਰੇਸ਼ਨ ਤੋਂ ਬਾਅਦ ਕਹਿੰਦੇ ਸੋਜ ਆ, ਸਾਲ ਬਾਅਦ ਹਲਕੀ ਹਲਕੀ ਸੋਜ ਜਿਹੀ ਆਉਣ ਲੱਗ ਗਈ।
ਹਾਂ,
ਮੈਂ ਡਾਕਟਰ ਕੋਲ ਗਿਆ, ਉਹਨਾਂ ਨੇ ਐਕਸਰੇ ਕਰਵਾਏ, ਕਹਿੰਦੇ ਵੀ ਹੱਡੀ ਆ ਮਾੜੀ ਜਿਹੀ ਸੈੱਟ ਹੋ ਜੂਗੀ, ਕੁਛ ਨਹੀਂ ਹੁੰਦਾ ਇਹਨੂੰ।
ਹੂੰ, ਓਕੇ,
ਐ ਸਾਲ ਪੂਰਾ ਗੱਲ ਟਪਾ ਦੇਣਾ ਨੇ ਕਰਦੇ ਕਰਦੇ ਨੇ। ਫਿਰ ਮੈਨੂੰ ਕਹਿੰਦੇ ਐਮ ਆਰ I ਕਰਵਾ ਲਿਆ। ਮੈਂ ਫਰੀਦਕੋਟ ਮੈਡੀਕਲ 'ਚ ਜਦੋਂ ਐਮ ਆਰ I ਕਰਵਾਉਣ ਨੂੰ ਤਰੀਕ ਮੈਨੂੰ ਮੈਨੂੰ ਡੇਢ ਮਹੀਨੇ ਤੋਂ ਉੱਪਰ ਦੀ ਤਰੀਕ ਮਿਲੀ।
ਹੂੰ, ਓਕੇ।
ਫਿਰ ਕਹਿੰਦੇ ਬਠਿੰਡਿਓ ਕਰਵਾ ਕੇ ਆ। ਫਿਰ ਬਠਿੰਡਿਓ ਮੈਂ ਗਿਆ, ਅਗਲੇ ਦਿਨ ਹੀ ਮੈਨੂੰ ਰਿਪੋਰਟ ਮਿਲ ਗਈ ਐਮ ਆਰ I ਦੀ। ਜਦੋਂ ਮੈਂ ਮੈਡੀਕਲ ਦਿਖਾਇਆ, ਕਹਿੰਦੇ ਕੈਂਸਰ ਆ ਬਈ, ਇੱਥੋਂ ਪੈਰ ਕੱਟਣਾ ਪਊਗਾ ਆਹ ਜਗ੍ਹਾ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਉਹਨਾਂ ਨਾਲੋਂ ਵੱਡਾ ਕੋਈ ਵੈਦ ਨਹੀਂ ਗਾ।
ਹਾਂਜੀ। ਹਾਂਜੀ।
ਤੇ ਅਰਦਾਸ ਕਰੋ ਸਤਿਗੁਰੂ ਦੇ ਚਰਨਾਂ ਦੇ ਵਿੱਚ। ਤੇ ਅੱਜ ਜਿਹੜੀ ਅਸੀਂ ਥੋੜ੍ਹੀ ਜਿਹੀ ਮਦਦ ਤੁਹਾਨੂੰ ਦਿੱਤੀ ਹੈ ਦਸ ਕੁ ਹਜ਼ਾਰ ਰੁਪਈਆ, ਤੇ ਨਾਲ ਸੰਗਤ ਦੇ ਨਾਲ ਅਸੀਂ ਤੁਹਾਡਾ ਹੀ ਨੰਬਰ ਸਾਂਝਾ ਕੀਤਾ।
ਹਾਂਜੀ। ਹਾਂਜੀ।
ਤੇ ਸਾਧ ਸੰਗਤ ਜੀ, ਨੰਬਰ ਤੇ ਮੈਂ ਪਹਿਲਾਂ ਵੀ ਬੋਲ ਚੁੱਕਾ, ਇੱਕ ਵਾਰੀ ਫੇਰ ਤੁਹਾਡੇ ਨਾਲ ਸਾਂਝਾ ਕਰ ਰਿਹਾ ਜੀ, ਛਿਆਨਵੇਂ ਚਾਰ ਸੌ ਅਠਾਹਠ ਜ਼ੀਰੋ ਸਤੱਤਰ ਛਪੰਜਾ, ਇਹ ਇਹਨਾਂ ਦਾ ਫੋਨ ਨੰਬਰ ਹੈ। ਤੇ ਕਰਨ ਦੇ ਹਾਲਾਤ ਤੁਸੀਂ ਵੇਖ ਲਏ ਆ, ਤੇ ਬਸ ਜ਼ਰੂਰ ਬੇਨਤੀ ਕਰਿਓ ਆਪ ਸਭ ਸੱਜਣਾ ਮਿੱਤਰਾਂ ਦੋਸਤਾਂ ਭੈਣ ਭਰਾਵਾਂ ਨੂੰ ਵੀ, ਸਾਰਿਆਂ ਨੂੰ, ਕਿ ਇਹਨਾਂ ਦੀ ਮਦਦ ਆਪਾਂ ਜ਼ਰੂਰ ਕਰੀਏ। ਤੇ ਉਹ ਕਰਨ ਕੋਈ ਗੱਲ, ਕੋਈ ਮਨ ਦੇ ਵਿੱਚ ਕੋਈ ਐਸੀ ਗੱਲ, ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ, ਤੇ ਮਨ ਦੇ ਵਿੱਚ ਕਦੀ ਕੋਈ ਇਸ ਤਰ੍ਹਾਂ ਦੀ ਭਾਵਨਾ ਨਹੀਂ ਰੱਖਣੀ ਵੀ ਅੱਜ ਸਾਨੂੰ ਕਿਸੇ ਕੋਲੋਂ ਮੰਗਣਾ ਪੈ ਰਿਹਾ ਜਾਂ ਲੋੜ ਆ।
ਹਾਂਜੀ।
ਇਹ ਗੱਲ ਜਿਹੜੀ ਹੈ ਨਾ ਭਈ ਇਹ ਸੰਗਤ ਨੇ ਤੇ ਆਪਣਾ ਫਰਜ਼ ਸਮਝ ਕੇ, ਤੇ ਸ਼ਾਇਦ ਕੋਈ ਤੇਰਾ ਲੇਖਾ ਜੋਖਾ ਪਿਛਲਾ ਹੋਏਗਾ ਤਾਂ ਤੈਨੂੰ ਭੇਜਣੇ ਆ।
ਹਾਂਜੀ।
ਤੇ ਇਹ ਆ ਵੀ ਕੱਲ੍ਹ ਨੂੰ ਤੂੰ ਤੰਦਰੁਸਤ ਹੋ ਜਾਏ, ਠੀਕ ਠਾਕ ਹੋ ਜਾਏ, ਤੇ ਮੁੜ ਕੇ ਤੂੰ ਵੀ ਕਿਸੇ ਦੀ ਮਦਦ ਕਰ ਸਕੇ।
ਠੀਕ ਹੈ। ਹਾਂਜੀ।
ਹਾਂਜੀ, ਸਤਿਗੁਰੂ ਕਿਰਪਾ ਕਰਨਗੇ। ਕੋਈ ਗੱਲ ਕਰਨੀ ਚਾਹੁੰਦੇ ਹੋ ਤੇ ਜ਼ਰੂਰ ਕਰੋ, ਸੰਗਤ ਸੁਣ ਰਹੀ ਹੈ ਜੀ।
ਮੈਨੂੰ ਤਾਂ ਹੁਣ ਆਹੀ ਹੈ ਜੀ, ਇੱਕ ਵਾਰੀ ਇਲਾਜ ਹੋ ਗਿਆ, ਹੁਣ ਮੈਨੂੰ ਆਪ ਨੂੰ ਲੋੜ ਪੈਂਦੀ ਅਗਾਂਹ ਮੈਂ ਠੀਕ ਹੋਵਾਂ, ਮੈਂ ਵੀ ਅਗਾਂਹ ਕਿਸੇ ਦੀ ਮਦਦ ਕਰ ਸਕਾਂ।
ਜ਼ਰੂਰ ਜ਼ਰੂਰ, ਠੀਕ ਹੈ ਜੀ। ਇਹ ਮਨ ਦੇ ਵਿੱਚ ਇਹ ਭਾਵਨਾ, ਸਤਿਗੁਰੂ ਜ਼ਰੂਰ ਤੁਹਾਡੇ ਤੁਹਾਨੂੰ ਤੰਦਰੁਸਤੀ ਬਖਸ਼ਣਗੇ ਤੇ ਔਰ ਤੁਹਾਨੂੰ ਤੁਹਾਨੂੰ ਇਸ ਯੋਗ ਕਰਨਗੇ ਵੀ ਅੱਜ ਤੁਹਾਨੂੰ ਕਿਸੇ ਦੀ ਮਦਦ ਦੀ ਲੋੜ ਪੈ ਰਹੀ ਹੈ, ਕੱਲ੍ਹ ਨੂੰ ਤੁਸੀਂ ਵੀ ਕਿਸੇ ਦੀ ਮਦਦ ਕਰ ਸਕੋ।
ਹਾਂਜੀ। ਹਾਂਜੀ।
ਇਹ ਜ਼ਰੂਰ ਆਪਣੇ ਦਿਮਾਗ 'ਚ ਰੱਖਿਓ ਔਰ ਤੁਹਾਨੂੰ ਜ਼ਰੂਰ ਸਤਿਗੁਰੂ ਕਿਰਪਾ ਕਰਕੇ ਤੰਦਰੁਸਤੀ ਬਖਸ਼ਣਗੇ ਜੀ।
ਹਾਂਜੀ। ਠੀਕ।
ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਬਹੁਤ ਧੰਨਵਾਦ। ਦੁਖੀ ਪਰਿਵਾਰ ਆ, ਬੜੀ ਮੁਸ਼ਕਲ 'ਚ ਆ, ਆਓ ਸਾਰੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।